ਲੋ ਜੀ, ਆਪਾਂ ਹੁਣ ਪਹੁੰਚ ਗਏ ਆਈਕੀਆ। ਸੈਕਸ਼ਨ ਵੀ ਬਹੁਤ ਸੋਹਣਾ ਹੈ ਜੀ, ਜਿਵੇਂ ਇਹਨਾਂ ਨੇ ਕੁਝ ਨਹੀਂ ਫਿਰਦੇ ਹੁੰਦੇ ਬਾਬੇ ਲੈ ਕੇ ਸੱਪ ਨੂੰ ਗਲੇ 'ਚ ਪਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਘੈਂਟ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਜੀ ਆਈਕੀਆ, ਜਿਹੜਾ ਕਿ Innaloo ਦੇ ਵਿੱਚ ਜੀ, ਪਰਥ ਤੋਂ ਪਰਲੀ ਸਾਈਡ। ਤੇ ਉੱਥੇ ਜਿਹੜਾ ਵੀ ਆਪਣੇ ਘਰ ਦਾ ਹੋਮ decoration ਦਾ ਸਮਾਨ ਹੁੰਦਾ ਹੈ, ਜਿੱਦਾਂ ਆਪਾਂ ਘਰ ਦੇ ਵਿੱਚ ਕੋਈ ਵੀ ਡੈਕੋਰੇਟਿਵ ਚੀਜ਼ਾਂ ਰੱਖਣੀਆਂ ਹੁੰਦੀਆਂ ਤੇ ਆਪਣੇ ਘਰ ਨੂੰ ਡਿਜ਼ਾਈਨ ਕਰਨਾ ਹੁੰਦਾ ਹੈ, ਤੇ ਉੱਥੇ ਜਾ ਕੇ ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਡਿਸਪਲੇ ਕੀਤਾ ਹੁੰਦਾ ਹੈ। ਤੇ ਅਸੀਂ ਵੀ ਅੱਜ ਇੱਕ ਟੇਬਲ ਲੈਣਾ ਤੇ ਇੱਕ ਆਫਿਸ ਚੇਅਰ ਲੈਣੀ ਹੈ, ਅਸੀਂ ਅਸੀਂ ਉਹ ਲੈਣ ਜਾ ਰਹੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਵਿਖਾਵਾਂਗੇ ਜੀ ਉੱਥੇ ਕੀ ਕੀ ਚੀਜ਼ਾਂ ਮਿਲਦੀਆਂ। ਸੋ ਜੁੜੇ ਰਹੋ ਜੀ ਸਾਡੇ ਨਾਲ ਇੱਦਾਂ ਹੀ ਤੇ ਮਿਲਦੇ ਹਾਂ ਜੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ।
ਮੰਡੀਰ ਸਾਰੀ ਸੜਦੀ ਜੋੜੀ ਜਦੋਂ ਸ਼ਹਿਰ ਵਿੱਚ ਵੜਦੀ, ਸਾਨੂੰ ਦੇਖ ਕੇ
ਕਰਾ ਲੂੰਗੀ।
ਆਹੋ, ਚਲਾ ਦੇ, ਚਲਾ ਦੇ, ਲੰਘ ਜਾਣੀਆਂ।
ਕਰ ਲੈਂਦੇ, ਕੰਪਨੀ ਦੋ ਵਾਰ ਲਵਾ ਕੇ ਦਿੰਦੀ ਹੈ। ਤੁਸੀਂ ਬਾਹਰੋਂ ਵੀ ਚਲਾ ਹੀ ਸਕਦੇ ਹੋ।
ਲੋ ਜੀ, ਆਪਾਂ ਹੁਣ ਪਹੁੰਚ ਗਏ ਆਈਕੀਆ। ਭਾਈ ਦਾ ਫੇਰ ਉਹੀ ਰੋਲਾ ਪਾਰਕਿੰਗ ਵਾਲਾ।
ਲੱਗ ਗਿਆ ਮਾਰ ਕੇ, ਬਸ ਮਾਰ ਗਈ ਨਵੇਂ ਆ ਵੀ।
ਆਈਕੀਆ ਦੇ ਐਂਟਰੈਂਸ ਇਸ ਸਾਈਡ ਹੈ। ਬਾਕੀ ਤੁਸੀਂ ਆਪਣੀ ਗੱਡੀ ਉੱਥੇ ਇੱਧਰ ਵੀ ਪਾਰਕ ਕਰ ਸਕਦੇ ਹੋ। ਬਾਕੀ ਅੰਡਰਗਰਾਉਂਡ ਪਾਰਕਿੰਗ ਵੀ ਹੈਗੀ ਹੈ ਬਹੁਤ ਸਾਰੀ, ਤੇ ਉੱਥੇ ਵੀ ਆਪਾਂ ਪਾਰਕ ਕਰ ਸਕਦੇ ਹਾਂ।
ਉਹ ਦੇਖ ਕੇ ਚੱਕਣੀ
ਕੀ ਰਾਜੇ?
ਆਈ ਕੀ ਆ?
ਇਹ one and only IKEA store ਹੈ ਜੀ Innaloo ਦੇ ਵਿੱਚ। ਤੇ ਇਹ ਸਾਰੇ ਸ਼ੋਪਿੰਗ ਸੈਂਟਰ ਇੱਕ ਵੱਡਾ ਸਾਰਾ ਜਿਹੜਾ ਜਿੰਨਾ ਵੀ ਏਰੀਆ ਜਿਹੜਾ ਸਾਰਾ ਬਣਿਆ ਹੋਇਆ, ਸਾਰਾ ਆਈਕੀਆ ਦਾ ਹੀ ਹੈ। ਇਹਦੇ 'ਚ ਕੋਈ ਹੋਰ ਸ਼ੋਪ ਨਹੀਂ ਹੈਗੀ, ਸਿਰਫ ਆਈਕੀਆ ਦਾ ਸਮਾਨ। ਜਿਵੇਂ ਸਾਰਾ ਤੁਸੀਂ ਲਾ ਲਓ decoration ਦਾ, ਜਿਹੜਾ ਵੀ ਆਪਾਂ ਰੂਮ ਦੇ ਵਿੱਚ ਕਰਦੇ ਹਾਂ, ਬਾਥਰੂਮ, ਆਫਿਸ ਰਿਗਾਰਡਿੰਗ ਸਾਰਾ ਕੁਝ ਸਮਾਨ ਤੁਹਾਨੂੰ ਇੱਥੋਂ ਮਿਲ ਸਕਦਾ, ਸਾਰਾ ਫਰਨੀਚਰ ਦਾ ਜੀ। ਬੈੱਡ ਹੋ ਗਿਆ ਜੀ ਘਰ ਲਈ, ਸਿੰਕ ਵਗੈਰਾ ਤੇ ਉਨੱਤੀ ਡਾਲਰ ਆ ਸਿੰਕ ਦਾ ਪ੍ਰਾਈਸ ਹੈ ਤਿੰਨ ਸੌ ਅਠਾਈ ਡਾਲਰ।
ਤੇ ਆਹ ਜਿਹੜਾ ਪੋਟ ਰੱਖਣ ਵਾਸਤੇ ਇੱਥੇ ਬਾਰਾਂ ਡਾਲਰ। ਇੱਥੇ ਤੁਹਾਨੂੰ ਹਰੇਕ ਚੀਜ਼ ਮਿਲ ਜੇਗੀ ਜੀ ਜਿਹੜੀ ਆਪਾਂ ਆਪਣੇ ਘਰ ਵਿੱਚ decoration ਕਰਦੇ ਹਾਂ, ਜਾਂ ਜਿਵੇਂ ਸੋਫੇ, ਹੁਣ ਜਿਵੇਂ ਇੱਥੇ ਸੋਫਾ ਸੈੱਟ ਵੇਖ ਲਓ, ਤੇ ਪਿੱਲੋਜ਼, ਬੈੱਡ, ਫਰਨੀਚਰ ਦਾ ਹਰੇਕ ਸਮਾਨ ਤੁਹਾਨੂੰ ਮਿਲ ਜੇਗਾ ਇੱਥੇ। ਜਿਵੇਂ ਆਹ ਵਾਲਾ ਬੈੱਡ ਕਾਫੀ ਸੋਹਣਾ ਲੱਗਿਆ ਹੋਇਆ ਹੈ। ਜਿਹੜੀ ਹੁਣ ਇਹਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਸਾਰਾ ਕੁਛ, ਸਭ ਦਾ ਅਲੱਗ-ਅਲੱਗ ਪ੍ਰਾਈਜ਼ ਲਿਖਿਆ ਹੋਇਆ। ਤੇ ਜਿਵੇਂ ਹੁਣ ਆਹ ਮੈਨੂੰ ਲੱਗਦਾ ਹੈ ਇਹਦਾ ਅਲੱਗ ਪ੍ਰਾਈਜ਼ ਹੈ ਅਠਾਰਾਂ ਸੌ ਨੜਿਨਵੇਂ, ਫਿਰ ਇਹਦਾ ਅਲੱਗ ਪ੍ਰਾਈਜ਼ ਹੈ ਉੱਨੀ ਸੌ ਨੜਿਨਵੇਂ। ਫਿਰ ਉੱਤੇ ਜਿਹੜੇ ਉਹ ਪਿੱਲੋ ਰੱਖੇ ਹੋਏ ਨੇ ਉਹ ਦਸ ਡਾਲਰ ਲਿਖੇ, ਦਸ ਡਾਲਰ ਹੈ ਜੀ ਉਹਦਾ ਪ੍ਰਾਈਜ਼। ਤੇ ਜਿਹੜੀ ਹੁਣ ਆ ਇਹਦੇ ਉੱਤੇ ਆ ਬਲੈਂਕਟ ਵਗੈਰਾ ਪਿਆ ਹੋਇਆ ਤੇ ਇਹਦਾ ਇੱਕ ਸੌ ਨੜਿਨਵੇਂ, ਇੱਕ ਸੌ ਉਨੱਤਰ ਹੈ ਜੀ। ਵੀ ਜਿਵੇਂ ਇੱਕ ਪੂਰੀ ਕਲੈਕਸ਼ਨ ਦਿੱਤੀ ਹੋਈ ਹੈ, ਜਿਵੇਂ ਹੁਣ ਇੱਕ ਰੂਮ ਬਣਾਇਆ ਹੋਇਆ ਹੈ ਵੀ ਤੁਸੀਂ ਰੂਮ ਨੂੰ ਆਪਣਾ ਇਸ ਤਰੀਕੇ ਨਾਲ ਡਿਜ਼ਾਈਨ ਕਰ ਲਓ ਤੇ ਹਰੇਕ ਚੀਜ਼ ਦੇ ਉੱਤੇ ਪ੍ਰਾਈਜ਼ ਲਿਖਿਆ ਹੋਇਆ ਵੀ ਤੁਸੀਂ ਹਰੇ ਆਹ ਚੀਜ਼ ਬਾਏ ਕਰਕੇ ਤੇ ਆਪਣੇ ਰੂਮ ਦੇ ਵਿੱਚ ਤੁਸੀਂ ਲਾਓਗੇ ਤੇ ਇੱਦਾਂ ਦੀ ਕੁਛ ਇਹਦਾ ਪ੍ਰਾਈਜ਼ ਹੈ ਤੇ ਇੱਦਾਂ ਦਾ ਇਹ ਲੱਗੇਗਾ। ਜਿਵੇਂ ਇੱਕ ਪੂਰਾ ਰੂਮ ਹੀ ਤਿਆਰ ਕੀਤਾ ਹੋਇਆ ਤੇ ਹਰੇਕ ਚੀਜ਼ ਦੇ ਉੱਤੇ ਪ੍ਰਾਈਜ਼ ਲਿਖਿਆ ਹੋਇਆ ਇਹਨਾਂ ਨੇ। ਹੁਣ ਇੱਕ ਆਹ ਸੈਪ ਸੈਪਰੇਟ ਏਰੀਆ ਹੈ ਜੀ, ਜਿੱਥੇ ਜਿਵੇਂ ਆਪਾਂ ਲਿਵਿੰਗ ਏਰੀਆ ਕਹਿ ਸਕਦੇ ਹਾਂ, ਤੇ ਜਿਵੇਂ ਇਹਨਾਂ ਨੂੰ ਪੂਰਾ ਡੈਕੋਰੇਟ ਕੀਤਾ ਹੋਇਆ ਜੀ। ਵੇਖੋ ਵੀ ਜਿਵੇਂ ਤੁਸੀਂ ਆਹ ਪੇਂਟਿੰਗ ਵਗੈਰਾ ਜਾਂ ਪਿਕਚਰਸ ਵਗੈਰਾ ਲਾ ਸਕਦੇ ਹੋ, ਫਰੇਮ ਇਹਨਾਂ ਦਾ ਕਿੰਨੇ ਪ੍ਰਾਈਜ਼ ਦਾ ਹੈ। ਤੇ ਜਿਹੜਾ ਤੁਸੀਂ ਇੱਥੇ ਐਵੇਂ ਸਾਈਡ ਤੇ ਕਾਊਚ ਰੱਖ ਸਕਦੇ ਹੋ ਆਪਣਾ ਜਾਂ ਸੋਫਾ ਸੈੱਟ ਕੁਛ ਵੀ ਹੈ, ਤੇ ਉਹਨਾਂ ਦਾ ਪ੍ਰਾਈਜ਼ ਵੀ ਇਹਨਾਂ ਨੇ ਦੱਸਿਆ ਹੋਇਆ ਜੀ ਨਾਲ ਦੀ ਨਾਲ। ਜਿਵੇਂ ਹੁਣ ਆਹ ਲੈਂਪ ਏ, ਲੈਂਪ ਦਾ ਪ੍ਰਾਈਜ਼ ਤੇ ਜੋ ਵੀ ਪਤਾ ਨਹੀਂ ਇਹਦਾ ਮੈਨੂੰ ਪ੍ਰੋਪਰ ਤੁਹਾਡੇ ਸਾਹਮਣੇ ਆ, ਤੁਸੀਂ ਪੜ੍ਹ ਸਕਦੇ ਹੋ। ਤੇ ਇਹਨਾਂ ਦਾ ਪ੍ਰਾਈਜ਼ ਇੰਨਾ ਇੰਨਾ ਦਿੱਤਾ ਹੋਇਆ। ਮੇਰੇ ਖਿਆਲ 'ਚ ਇਹ ਸਪੀਕਰ ਹੈ ਤੇ ਇਹਦਾ ਇੱਕ ਸੌ ਉਣਾਨਵੇਂ ਹੈ। ਜਿਵੇਂ ਹੁਣ ਕਰਟਨ ਨੇ, ਕਰਟਨ ਕਰਟਨ ਦਾ ਪ੍ਰਾਈਜ਼ ਹੈ ਜਿਹੜਾ one one eighty one dollar ਹੈ ਜੀ। ਜੀ ਆਹ ਟੇਬਲ ਹੈ, ਟੇਬਲ ਦੇ ਉੱਤੇ ਜਿਹੜੇ ਆ ਗਲਾਸਿਸ ਪਏ ਹੋਏ ਇਹਨਾਂ ਦਾ ਵੀ ਸੈਪਰੇਟ ਪ੍ਰਾਈਸ ਦੱਸਿਆ ਹੋਇਆ ਇਹਨਾਂ ਨੇ। ਤੇ ਜਿਹੜਾ ਆ ਇਹ ਹੈ ਇਹਦਾ ਇੱਕ ਸੌ ਨੜਿਨਵੇਂ ਹੈ ਜੀ। ਵੀ ਹਰੇਕ ਚੀਜ਼ ਵੀ ਇਹਨਾਂ ਨੇ ਵੀ ਬੜੇ ਵਧੀਆ ਤਰੀਕੇ ਨਾਲ ਡੈਕੋਰੇਟ ਕਰਕੇ ਦੱਸਿਆ ਹੋਇਆ ਵੀ ਜੇ ਤੁਹਾਡਾ ਰੂ ਤੁਹਾਡਾ ਨਵਾਂ ਘਰ ਹੈ, ਨਵੇਂ ਜਾਂ ਕੋਈ ਵੀ ਘਰ ਆਪਣਾ ਜਿਵੇਂ ਹੈ ਨਾ, ਜੇ ਆਪਾਂ ਡੈਕੋਰੇਟ ਕਰਨਾ, ਤੁਸੀਂ ਉਹਨੂੰ ਇਸ ਤਰੀਕੇ ਦੀ ਲੁੱਕ ਦੇਣਾ ਚਾਹੁੰਦੇ ਹੋ ਤੇ ਤੁਸੀਂ ਇੱਦਾਂ ਡੈਕੋਰੇਟ ਕਰ ਸਕਦੇ ਹੋ। ਤੇ ਇਹਨਾਂ ਦਾ ਚੀਜ਼ਾਂ ਦਾ ਪ੍ਰਾਈਜ਼ ਕੁਛ ਇੱਦਾਂ ਇੱਦਾਂ ਦਾ।
ਬਾਕੀ ਆਪਾਂ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਆਹ ਚੇਅਰ ਹੈ, ਚੇਅਰ ਦਾ ਪ੍ਰਾਈਸ ਵਨ ਟਵੰਟੀ ਨਾਈਨ ਹੈ ਜੀ। ਆ one one hundred and nine one hundred and nine. Sorry chair the collection ਹੈ ਜੀ, ਆਪਣੇ ਘਰ ਨੂੰ ਡੈਕੋਰੇਟਿਵ ਬਣਾਉਣ ਲਈ। ਸਿਕਸ ਹੰਡਰਡ ਨਾਈਨਟੀ ਨਾਈਨ। ਜਿਵੇਂ ਆਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਇਹਨਾਂ ਨੇ ਪ੍ਰਾਈਸ ਘਟਾਇਆ ਹੋਇਆ, ਇਹਨਾਂ ਨੇ ਸੇਲ 'ਤੇ ਲਾਇਆ ਹੋਇਆ। ਪਹਿਲਾਂ ਇਹ ਟੂ ਥਾਊਸੈਂਡ ਨਾਈਨਟੀ ਨਾਈਨ ਦਾ ਸੀ, ਹੁਣ two thousand three hundred ninety nine ਦਾ ਲੱਗਿਆ ਹੋਇਆ। ਇੱਕ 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 ਹੋਰ ਰੂਮ ਇਹਨਾਂ ਨੇ ਡੈਕੋਰੇਟ ਡੈਕੋਰੇਟਿਵ ਵੇ ਨਾਲ ਬਣਾਇਆ ਹੋਇਆ। ਤੁਸੀਂ ਵੇਖੋ ਲੁੱਕ ਕਿੰਨੀ ਘੈਂਟ ਆਉਂਦੀ ਹੈ। ਵੀ ਜਿਵੇਂ ਰੂਮ ਦੇ ਵਿੱਚ ਇਹਨਾਂ ਨੇ ਇੱਕ ਸੈਪਰੇਟ ਸੈਪਰੇਟ ਸੈਕਸ਼ਨ ਵੀ ਤੁਸੀਂ ਇੱਥੇ ਬਹਿ ਕੇ ਸਟੱਡੀ ਕਰਨਾ ਹੈ ਜਾਂ ਆਪਣਾ ਆਫਿਸ ਦਾ ਕੰਮ ਕਰਨਾ ਹੈ, ਅਤੇ ਉਹਦੇ ਲਈ ਤੁਸੀਂ ਆਹ ਸਾਰਾ ਕੁਛ ਚੀਜ਼ਾਂ ਬਾਏ ਕਰ ਸਕਦੇ ਹੋ। ਉਹਦਾ ਪ੍ਰਾਈਸ ਦਿੱਤਾ ਹੋਇਆ ਜੀ ਪੂਰਾ। ਅਤੇ ਜਿਵੇਂ ਕੋਰਨਰ ਦੇ ਵਿੱਚ ਆ ਮੋਸਟਲੀ ਇੱਕ ਜਿਹੜਾ ਟਿਨੀ ਹਾਊਸ ਹੁੰਦਾ ਨਾ, ਛੋਟਾ ਜਿਹਾ ਸਮੋਲ ਗ੍ਰੈਨੀ ਹਾਊਸ ਬੋਲਦੇ ਸ਼ਾਇਦ ਉਹਨੂੰ, ਅਤੇ ਉਹਦਾ ਜਿਵੇਂ ਇੱਕ ਛੋਟਾ ਜਿਹਾ ਹੈ ਨਾ ਵੀ ਹਰੇਕ ਚੀਜ਼ ਡੈਕੋਰੇਟਿਵ ਵੇ ਨਾਲ ਦੱਸੀ ਹੋਈ ਇਹਨਾਂ ਨੇ। ਜਿਵੇਂ ਉਹ ਥ੍ਰੀ ਹੰਡਰਡ ਨਾਈਨਟੀ ਨਾਈਨ ਹੋ ਗਿਆ। ਜਿਹੜੀ ਇਹਨਾਂ ਸਾਈਡਾਂ 'ਤੇ ਡੈਕੋਰੇਟਿਵ ਚੀਜ਼ਾਂ ਪਈਆਂ ਹੋਈਆਂ ਨੇ, twenty four dollar, thirty two dollar, ਹਰੇਕ ਚੀਜ਼। ਬਾਕੀ ਨਾਲ ਹੀ ਇਸ ਸਾਈਡ ਕਿਚਨ ਦਾ ਵੀ ਹੈ, ਜਿਵੇਂ ਆ ਬਾਰਬੀਕਿਊ ਹੋ ਗਿਆ। ਅਤੇ ਆਈਕੀਆ ਰੈਗੂਲਰ ਪ੍ਰਾਈਸ ਤੇ ਫੋਰ ਨਾਈਨਟੀ ਨਾਈਨ ਹੈ, ਪਰ ਮੈਨੂੰ ਲੱਗਦਾ ਕੋਈ ਆਫਰ ਹੈ ਮੇਰੇ ਸ਼ਾਇਦ ਜਿਹੜੇ ਇਹਨਾਂ ਨਾਲ ਸਾਈਨ ਇਨ ਕੀਤਾ ਹੁੰਦਾ ਜਾਂ ਜਿਹਨਾਂ ਨਾਲ ਮੈਂਬਰ ਹੁੰਦੇ ਨੇ, ਉਹਨਾਂ ਵਾਸਤੇ ਥੋੜ੍ਹਾ ਜਿਹਾ ਘੱਟ ਪ੍ਰਾਈਸ ਹੈ। ਸੋ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਜ਼ਿਆਦਾ ਆਫਰ ਉੱਥੇ ਬੈਟਰ ਮਿਲ ਜਾਣ ਜਾਂ ਕੁਛ ਵੀ ਤੁਹਾਨੂੰ ਜਿਹੜੀ ਡਿਸਕਾਊਂਟ ਮਿਲਦਾ, ਤਾਂ ਓਬਵੀਅਸ ਜਿਹੀ ਗੱਲ ਹੈ ਵੀ ਤੁਸੀਂ ਉਹ ਡਿਸਕਾਊਂਟ ਗ੍ਰੈਬ ਕਰੋ।
ਜਿਵੇਂ ਦਾ ਪ੍ਰਾਈਸ one hundred and one thousand ninety nine ਹੈ। ਤੇ ਆ ਸਾਰਾ ਟੇਬਲ ਦਾ ਬਹੁਤ ਵਧ- ਬਹੁਤ ਵਧੀਆ ਟੇਬਲ ਹੈ ਆਪਣੇ ਕਿਚਨ ਵਾਸਤੇ। ਆਹ ਸੈਕਸ਼ਨ ਵੀ ਬਹੁਤ ਸੋਹਣਾ ਹੈ ਜੀ, ਜਿਵੇਂ ਇਹਨਾਂ ਨੇ ਐਜ਼ ਆ ਤੁਸੀਂ ਆਫਿਸ ਲਾ ਲਓ ਜਾਂ ਐਜ਼ ਅ ਸਟੱਡੀ ਰੂਮ ਲਾ ਲਓ। ਤੇ ਜਿਵੇਂ ਇੱਥੇ ਇਹਨਾਂ ਨੇ ਦੱਸਿਆ ਹੋਇਆ ਵੀ ਜਿਵੇਂ ਹੁਣ ਆਹ ਟਾਈ ਕਲੋਕ ਲੱਗੀਆਂ ਹੋਈਆਂ ਨੇ ਟਾਈਮ ਵੇਖਣ ਲਈ। ਆਹ ਏਰੀਆ ਬਣਾਇਆ ਹੋਇਆ ਇਹਨਾਂ ਨੇ ਸਟੱਡੀ ਕਰਨ ਲਈ, ਤੁਸੀਂ ਇਸ ਵੇ ਨਾਲ ਡੈਕੋਰੇਟ ਕਰ ਲਓ। ਨਾਲ ਨਾਲ ਪ੍ਰਾਈਸ ਦੱਸੇ ਹੋਏ ਨੇ ਸਾਰੇ। ਤੇ ਇੱਧਰ ਅਲਮੀਰਾ ਵਗੈਰਾ ਸਾਰਾ ਕੁਛ। ਇਹਨਾਂ ਨੇ ਨਾ ਜੀ ਨਾਲ ਨਾਲ ਸਾਈਨ ਲਾਏ ਹੋਏ ਨੇ, ਜਿਵੇਂ ਇੱਧਰ ਲਿਖਿਆ ਹੋਇਆ ਕਿਚਨਸ, ਤੇ ਇੱਧਰ ਜਿਹੜਾ ਵੀ ਤੁਹਾਨੂੰ ਸਮਾਨ ਮਿਲੇਗਾ ਉਹ ਸਾਰਾ ਕਿਚਨ ਦੇ ਰਿਗਾਰਡਿੰਗ ਹੋਏਗਾ। ਜਿਵੇਂ ਆਹ ਚੋਪਿੰਗ ਬੋਰਡ ਹੈ ਅੱਠ ਡਾਲਰ, ਤੇ ਆਹ ਉੱਤੇ ਸਪੂਨ ਵਗੈਰਾ ਹੋ ਗਿਆ, ਜਿਵੇਂ ਆਪਾਂ ਨੂੰ ਕਹਿ ਦਿੰਦੇ ਆ ਵੀ ਕੜਛੀਆਂ ਕੁੜਛੀਆਂ ਸਾਰਾ ਹਨਾ ਜੀ, ਤੇ ਢਾਈ ਡਾਲਰ। ਆਹ ਵਾਲਾ ਢਾਈ ਡਾਲਰ। ਕੱਪ ਦਾ ਸਟੈਂਡ ਹੈ ਜੋ ਅੱਠ ਡਾਲਰ। ਤੇ ਜਿਹੜੀ ਆ ਸਾਰਾ ਜਿਹੜੀ ਆ ਇਹ ਸਾਰੀ ਸਲੇਬ ਜਿਹਨੂੰ ਆਪਾਂ ਕਹਿ ਦਈਏ ਵੀ ਸਾਰਾ ਥੱਲੇ ਦਾ ਜਿਹੜਾ ਸਾਰਾ ਮੈਨੂੰ ਲੱਗਦਾ ਅੱਠ ਨਾਈਨਟੀ ਨਾਈਨ ਦਾ। ਤੇ ਜਿਹੜਾ ਉੱਤੇ ਉਹਨਾਂ ਛੋਟੀ ਜਿਵੇਂ ਉਹਨਾਂ ਬੋਟਲ ਏ ਸਿਕਸ ਸਿਕਸ ਡਾਲਰ ਥ੍ਰੀ ਪੀਸ ਨੇ ਮੇਰੇ ਖਿਆਲ 'ਚ ਸਿਕਸ ਡਾਲਰ। ਤੇ ਜਿਹੜਾ ਆ ਹੈ ਇਹ ਵੀ ਅੱਠ ਡਾਲਰ ਥ੍ਰੀ ਪੀਸ। ਸੋ ਕਹਿ ਸਕਦੇ ਆ ਵੀ ਨਿੱਕੀ ਨਿੱਕੀ ਹਰੇਕ ਚੀਜ਼ ਹੈ ਨਾ ਜੀ। ਤੇ ਜਿਵੇਂ ਹੁਣ ਆ ਇੱਧਰ ਜਿਵੇਂ ਕਿਚਨ ਹੋ ਗਿਆ, ਤੇ ਨਾਲ ਦੀ ਨਾਲ ਇਹਨਾਂ ਨੇ ਦੱਸਿਆ ਹੋਇਆ ਵੀ ਤੁਸੀਂ ਇੱਥੇ ਆਪਣਾ ਛੋਟਾ ਜਿਹਾ ਡਾਈਨਿੰਗ ਟੇਬਲ ਹੈ ਨਾ ਖਾਣ ਵਾਸਤੇ, ਤੇ ਜੇ ਤੁਸੀਂ ਇਸ ਵੇ ਨਾਲ ਡੈਕੋਰੇਟ ਕਰੋਗੇ ਤੇ ਆਹ ਚੀਜ਼ਾਂ ਹੋਣਗੀਆਂ। ਤੇ ਵੇਖਣ 'ਚ ਯਾਰ ਸਾਰਾ ਕੁਝ ਹੀ ਬਹੁਤ ਸੋਹਣਾ ਲੱਗਦਾ ਪਿਆ, ਪਰ ਗੱਲ ਸਾਰੀ ਉਹ ਹੈ ਵੀ ਜਿੱਦਾਂ ਵੀ ਇਹਨਾਂ ਨੇ ਆਪਣਾ ਪ੍ਰਾਈਸ ਦੱਸੇ ਹੋਏ ਨੇ ਸਾਰੇ ਵੱਖਰੇ ਵੱਖਰੇ। ਤੇ ਉਂਝ ਰਹੀ ਗੱਲ ਸਾਰੀ ਕਲੈਕਸ਼ਨ ਦੀ ਹੈ, ਜੇ ਤੁਸੀਂ ਵੀ ਇੱਕ ਵਧੀਆ ਤਰੀਕੇ ਨਾਲ ਜੇ ਘੁੰਮ ਫਿਰ ਕੇ ਲੈਂਦੇ ਹੋ ਚੀਜ਼ ਹੈ ਨਾ, ਤੇ ਤੁਹਾਨੂੰ ਚੀਪ ਵੀ ਮਿਲ ਸਕਦੀ ਏ। ਜ਼ਰੂਰੀ ਇਹ ਨਹੀਂ ਵੀ ਕਈ ਵਾਰੀ ਆਪਾਂ ਇਹ ਵੇਖ ਲੈਂਦੇ ਹਾਂ ਵੀ ਹੈ ਨਾ ਯਾਰ ਵੀ ਕਾਫੀ ਕਾਫੀ ਸੋਹਣੇ ਲੱਗਦੇ ਆ ਜਾਂ ਕਾਫੀ ਵਧੀਆ ਨੇ ਅਤੇ ਇਹ ਕਾਫੀ ਐਕਸਪੈਂਸਿਵ ਹੋਣਗੇ, ਪਰ ਕਈ ਵਾਰੀ ਉਹਨਾਂ ਦਾ ਪ੍ਰਾਈਸ ਬਹੁਤ ਵੀ ਜੈਨੂਅਨਲੀ ਪ੍ਰਾਈਸ ਹੁੰਦਾ, ਕੋਈ ਜ਼ਿਆਦਾ ਜ਼ਿਆਦਾ ਨਹੀਂ ਪ੍ਰਾਈਸ ਹੁੰਦਾ ਹੈਗਾ। ਸੋ ਤੁਰ ਫਿਰ ਕੇ ਜਿੰਨਾ ਐਕਸਪਲੋਰ ਕਰੋਗੇ ਅਤੇ ਓਨੇ ਵਧੀਆ ਚੀਜ਼ਾਂ ਨਾਲ ਤੁਸੀਂ ਆਪਣਾ ਘਰ ਡੈਕੋਰੇਟ ਕਰ ਸਕੋਗੇ। ਹੁਣ ਆਪਣੇ ਤੇ ਇੰਡੀਆ 'ਚ ਡੋਲ ਡੋਲੀ ਡੰਡਾ ਕਹਿ ਦਿੰਦੇ ਨੇ, ਪਰ ਇੱਥੇ ਹੁਣ ਆਹ ਉਹ ਚੀਜ਼ ਹੈ ਅਤੇ ਚਟਨੀ ਚੁਟਨੀ ਬਣਾਉਣ ਵਾਸਤੇ ਇਹ ਨਾਈਨਟੀਨ ਡਾਲਰ ਦਾ। ਇੱਧਰ ਵਾਲੀ ਸਾਈਡ ਇਹਨਾਂ ਨੇ ਸਲਾਈਡਿੰਗ ਡੋਰ ਫਰੇਮ ਵਗੈਰਾ ਨੇ, ਅਤੇ ਜਿਵੇਂ ਇਸ ਸਲਾਈਡਿੰਗ ਡੋਰ ਫਰੇਮ ਦਾ ਪ੍ਰਾਈਜ਼ one thousand three hundred five dollar ਹੈ। ਸੋ ਵਧੀਆ ਲੱਗ ਰਿਹਾ। ਹੁਣ ਇੱਧਰ ਜਿਵੇਂ ਇਹਨਾਂ ਨੇ ਲਿਖਿਆ ਹੋਇਆ planning studio, booked appointments, so ਵੀ ਇਹਨਾਂ ਨੇ ਹੁਣ ਪ੍ਰੋਪਰ ਨਾਲ ਲੁੱਕ ਦਿੱਤੀ ਹੋਈ ਹੈ ਵੀ ਇੱਦਾਂ ਸਟੂਡੀਓ ਤੁਸੀਂ ਆਪਣਾ ਡੈਕੋਰੇਟ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲ ਕੇ ਤੁਹਾਨੂੰ ਵਿਖਾਉਂਦੇ ਹਾਂ ਸਟੂਡੀਓ ਦੇ ਵਿੱਚ ਕੀ ਕੀ ਹੈ। ਇੱਧਰ ਇਹਨਾਂ ਨੇ ਹੁਣ ਇਸ ਵੇ ਨਾਲ ਡੈਕੋਰੇਟ ਕੀਤਾ ਵੀ ਇੱਧਰ ਤੁਸੀਂ ਇੱਕ ਸਾਈਡ 'ਤੇ ਲੈਪਟੋਪ ਵਗੈਰਾ ਰੱਖ ਸਕਦੇ ਹੋ ਅਤੇ ਜਿਹੜੀਆਂ ਚੇਅਰਸ ਨੇ ਇਹ ਬਾਏ ਕਰ ਲਓ ਸਾਡੇ ਕੋਲੋਂ ਵੀ ਹਾਂ, ਸਾਡਾ ਇਹਨਾਂ ਕੋਲ ਸਮਾਨ ਸਾਰਾ ਵੀ ਅਵੇਲੇਬਲ ਹੈ ਅਤੇ ਉਹ ਇਹ ਪ੍ਰੋਵਾਈਡ ਕਰਾਉਂਦੇ ਨੇ। ਅਤੇ ਇੱਧਰ ਵੀ ਇੱਕ ਡੈਸਕ ਹੋ ਗਿਆ ਅਤੇ ਵਿਚਕਾਰ ਪ੍ਰਿੰਟਰ ਵਗੈਰਾ ਅਤੇ ਸਾਰਾ ਕੁਛ ਵੀ ਨਾਲ ਨਾਲ ਕ੍ਰੀਏਟਿਵ ਵੇ ਨਾਲ ਵੀ ਇੱਕ ਮਾਰਕੀਟਿੰਗ ਦਾ ਇੱਕ ਤਰੀਕਾ ਹੈ ਵੀ ਅਗਰ ਆਪਾਂ ਜੇ ਵੈਸੇ ਕੋਈ ਚੀਜ਼ ਕਵਾਂਗੇ ਜੀ ਵੀ ਆਹ ਚੀਜ਼ ਇਹਦੀ ਇੰਨੇ ਪ੍ਰਾਈਸ ਦੀ ਹੈ, ਤੁਸੀਂ ਵੇਖ ਲਓ ਹੈ ਨਾ, ਪਰ ਨਾਲ ਨਾਲ ਇਹਨਾਂ ਨੇ ਵੀ ਉਸ ਚੀਜ਼ ਨੂੰ ਇੱਕ ਹਾਊਸ ਦੀ ਜਾਂ ਆਫਿਸ ਦੀ ਪੂਰੀ ਲੁੱਕ ਪ੍ਰੋਵਾਈਡ ਕਰਾ ਕੇ ਦੱਸਿਆ ਹੋਇਆ ਵੀ ਜੇ ਤੁਸੀਂ ਆਪਣੇ ਘਰ ਦੇ ਵਿੱਚ ਯੂਜ਼ ਕਰੋਗੇ ਤਾਂ ਕੁਛ ਇੱਦਾਂ ਦਾ ਲੁੱਕ ਦੇਵੇਗੀ ਤੁਹਾਡੇ ਘਰ ਵਿੱਚ, ਇੱਦਾਂ ਦਾ ਲੱਗੇਗੀ। ਸੋ ਮਾਰਕੀਟਿੰਗ ਮਾਰਕੀਟਿੰਗ ਦਾ ਵੀ ਇੱਕ ਤਰੀਕਾ ਹੈ। ਸੋ ਜਿਸ ਕਰਕੇ ਲੋਕ ਕਾ ਕਾਫੀ ਆਈ ਕੈਚੀ ਅਤੇ ਅਟਰੈਕਟਿਵ ਲੱਗਦੀਆਂ ਨੇ ਚੀਜ਼ਾਂ ਅਤੇ ਬੰਦੇ ਦਾ ਵੀ ਦਿਲ ਕਰਦਾ ਵੀ ਨਹੀਂ ਯਾਰ ਵੀ ਇਹ ਚੀਜ਼ਾਂ ਆਪਾਂ ਘਰ 'ਚ ਲਾਈਏ, ਸੋ ਆਪਣਾ ਵੀ ਘਰ ਵੀ ਹੋਰ ਵੀ ਵਧੀਆ ਲੱਗੇ। ਸੋ ਜੇ ਕੋਈ ਬਾਹਰੋਂ ਬੰਦਾ ਆਏ ਅਤੇ ਵੇਖੇ ਅਤੇ ਦੱਸੇ ਵੀ ਹਾਂ ਯਾਰ ਵੀ ਉਹਨਾਂ ਨੇ ਘਰ ਬਹੁਤ ਸੋਹਣਾ ਬਣਾਇਆ ਹੋਇਆ ਨਾ। ਸੋ ਆਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮੈਟਰ ਕਰਦੀਆਂ ਨੇ।
ਮੈਂ ਵੀਡੀਓ ਬਣਾਉਂਦਾ ਬਣਾਉਂਦਾ ਪਿੱਛੇ ਰਹਿ ਗਿਆ ਜੀ। ਹੁਣ ਆਪਣੇ ਨਾਲ ਦਿਆਂ ਨੂੰ ਲੱਭਦੇ ਆ ਕਿੱਥੇ ਨੇ ਯਾਰ। ਕਾਫੀ ਉਹਨਾਂ ਨੂੰ ਪੁੱਛ ਪੁੱਛ ਕੇ ਮਸਾਂ ਆਇਆ ਮੈਂ ਇੱਧਰ ਵਰਕ ਸਪੇਸ ਵਾਲੇ ਏਰੀਏ 'ਚ।
ਮੈਂ ਤਾਂ ਉੱਥੇ ਲੱਗਿਆ ਸੀਗਾ, ਦੇਖਿਆ ਨੀ ਮੈਂ।
ਯਾਰ ਐਂ ਮੈਂ ਤੇ ਵ- ਕਾਫੀ ਸੋਹਣਾ ਯਾਰ ਨਾ ਯਾਰ।
ਬੜਾ ਸੋਹਣਾ ਕਿਚਨ ਵੇਖ ਕੇ ਆਇਆ।
ਕਿਚਨ ਵੇਖੀਆਂ ਨੇ ਮੈਂ, ਵਿਖਾਈਆਂ ਸਾਰਾ ਕਿਤੇ, ਬਹੁਤ ਵਧੀਆ ਹੈ।
ਵਿਖਾਏ ਨਾ।
ਹਾਂ।
ਸੈਟਅਪ ਉਹਦਾ ਹੀ।
ਹੁਣ ਜਿਹੜੇ ਇਹ ਏਰੀਏ 'ਚ ਮੈਂ ਆਇਆ ਜੀ, ਇਸ ਏਰੀਏ ਵਿੱਚ ਇਹਨਾਂ ਨੇ ਵੀ ਆਫਿਸ ਟੇਬਲ ਤੇ ਆਪਣਾ ਸਟੱਡੀ ਟੇਬਲ ਜੇ ਆਪਾਂ ਕਹਿ ਸਕਦੇ ਹਾਂ, ਤੇ ਉਹ ਲਾਏ ਹੋਏ ਨੇ ਜੀ ਸਾਰੇ। ਤੇ ਉਂਝ ਸਪੈਸੀਫਿਕ ਏਰੀਏ ਦਾ ਨਾਮ ਵਰਕ ਸਪੇਸ ਹੈ। ਤੇ ਜਿਵੇਂ ਹੁਣ ਆਹ ਟੇਬਲ ਆ, ਟੇਬਲ ਦਾ ਪ੍ਰਾਈਸ ਇੱਕ ਸੌ ਪੰਤਾਲੀ ਡਾਲਰ ਏ। ਤੇ ਜਿਹਦੇ ਤੇ ਰਾਜਾ ਜਿਹੜੀ ਕੁਰਸੀ ਤੇ ਬੈਠਾ, ਇਹਦਾ ਪ੍ਰਾਈਸ ਵੀ ਦੱਸਿਆ ਹੋਏਗਾ।
ਸਾਢੇ ਤਿੰਨ
ਇਹਦਾ ਸਾਢੇ ਤਿੰਨ ਸੌ ਡਾਲਰ ਹੈ ਜੀ ਕੁਰਸੀ ਦਾ ਪ੍ਰਾਈਸ। ਸੋ ਜਿਹੜੇ ਮੇਰੇ ਵੀਰ ਗੇਮਿੰਗ ਦੇ ਬਾਹਲੇ ਸ਼ੌਕੀਨ ਨੇ ਤੇ ਵੀ ਇੱਕ ਆਪਣੇ ਅਲੱਗ ਰੂਮ ਬਣਾਉਣਾ ਚਾਹੁੰਦੇ ਨੇ ਆਪਣੇ ਹੈ ਨਾ ਘਰ ਦੇ ਵਿੱਚ ਗੇਮਿੰਗ ਵਾਸਤੇ, ਗੇਮਾਂ ਗੂਮਾਂ ਖੇਡਣ ਵਾਸਤੇ, ਸੋ ਇਹ ਉਹਨਾਂ ਵਾਸਤੇ ਅਲੱਗ ਸੈਟਅਪ ਕੀਤਾ ਹੋਇਆ ਇਹਨਾਂ ਨੇ ਤੇ ਪੂਰੀ decoration ਕੀਤੀ ਹੋਈ ਹੈ ਜੀ। ਤੇ ਇੱਥੇ ਤੁਸੀਂ ਆਪਣਾ ਇਸ ਵੇ ਨਾਲ ਆਪਣਾ ਸੈਟਅਪ ਬਣਾ ਸਕਦੇ ਹੋ, ਕੰਪਿਊਟਰ ਰੱਖ ਸਕਦੇ ਹੋ ਸਾਹਮਣੇ। ਤੇ ਆਹ ਗੇਮਿੰਗ ਵਾਲੀ ਚੇਅਰ ਹੋ ਗਈ, ਇਹਦਾ ਪ੍ਰਾਈਸ ਤਿੰਨ ਸੌ ਨੜਿਨਵੇਂ ਡਾਲਰ ਹੈ। ਤੇ ਬਾਕੀ ਆ ਨਾਲ ਆ ਚੀਜ਼ਾਂ ਦੇ ਅਲੱਗ-ਅਲੱਗ ਆਪਣੇ ਆਪਣੇ ਪ੍ਰਾਈਸ ਨੇ, ਜਿਵੇਂ ਉਣਸੱਠ ਡਾਲਰ ਹੋ ਗਿਆ। ਤੇ ਜਿਹੜੇ ਆ ਫਰੇਮ ਹੋ ਗਏ ਨੌਂ ਡਾਲਰ ਦੇ, ਆ ਲੈਂਪ ਹੋ ਗਿਆ ਉਣਤਾਲੀ ਡਾਲਰ ਦਾ, ਤੇ ਕਲੋਕ ਹੋ ਗਈ ਉਹ, ਤੇ ਉੱਤੇ ਵਾਲੀਆਂ ਚੀਜ਼ਾਂ, ਹਰੇਕ ਚੀਜ਼ ਦੀ ਆਪਣੀ ਆਪਣੀ ਇਹਨਾਂ ਨੇ ਸਪੈਸ਼ਲਿਟੀ ਤੇ ਸਪੈਸੀਫਿਕੇਸ਼ਨ ਵਿਖਾਈ ਹੋਈ ਹੈ। ਸੋ ਇਹ ਕੀ ਚੀਜ਼ ਹੈ?
ਕਪਲ ਲਿੱਤਾ ਨਾਲ।
ਉਣਤਾਲੀ ਡਾਲਰ ਦਾ, ਪਤਾ ਨਹੀਂ ਕੀ ਚੱਕਰ ਹੈ।
ਹਾਂਜੀ। ਲੈ ਕੇ ਉੱਤੇ ਬਹਿਣਾ ਸੀ। ਚੱਲੀਏ।
ਚਲੋ ਵਧੀਆ। ਬਾਕੀ ਆਪਾਂ ਅੱਜ ਟੇਬਲ ਲੈਣ ਵਾਸਤੇ ਆਏ ਹਾਂ ਆਪਣੇ ਘਰ ਵਾਸਤੇ। ਤੇ ਭਾਜੀ, ਟੇਬਲ ਪਸੰਦ ਆ ਗਿਆ?
ਆ ਲਿੱਤਾ।
ਦੱਸਿਓ। ਆਹ ਵਾਲਾ ਟੇਬਲ ਲਿਆ ਜੀ, ਤੇ ਬਾਕੀ ਇਹ ਵਾਈਟ ਕਲਰ ਦੇ ਵਿੱਚ ਹੈ, ਆਪਾਂ ਬਲੈਕ ਕਲਰ ਦੇ ਵਿੱਚ ਲਿਆ ਹੋਇਆ। ਤੇ
ਇਹਦੇ drawers. And this one opens too.
ਇਹ ਕੀ ਚੀਜ਼ ਹੈ ਭਰਾ?
Phone holder.
ਕਿੰਨੇ ਦਾ, ਕੀ ਪ੍ਰਾਈਸ ਹੈ?
ਚਾਰ ਡਾਲਰ।
ਚਾਰ ਚਾਰ ਡਾਲਰ ਦਾ। ਤੁਸੀਂ ਫੋਨ ਹੋਲਡਰ ਬਾਏ ਕਰ ਸਕਦੇ ਜੀ ਚਾਰ ਡਾਲਰ ਦਾ ਸਿਰਫ। ਆ ਚਾਰ ਸੌ ਡਾਲਰ ਦੀ ਅਲਮਾਰੀ ਲੱਗੀ ਹੋਈ ਹੈ, ਪਰ ਕੱਲੀ ਅਲਮਾਰੀ ਚਾਰ ਸੌ ਡਾਲਰ ਦੀ। ਉਹਨਾਂ ਨੇ ਅੰਦਰ ਵਾਲਾ ਸਮਾਨ ਵੀ ਵੱਖਰਾ ਸੇ ਵੇਚਣ ਵਾਸਤੇ ਮਾਰਕੀਟਿੰਗ ਕੀਤੀ ਹੋਈ ਵੀ ਤੁਸੀਂ ਆਹ ਚੀਜ਼ਾਂ ਅੰਦਰ ਰੱਖ ਸਕਦੇ ਹੋ ਤੇ ਇਹਨਾਂ ਦੇ ਅਲੱਗ-ਅਲੱਗ ਪ੍ਰਾਈਸ ਹੈ। ਕੋਈ ਜ਼ਿਆਦਾ ਖਾਸ ਨਹੀਂ ਹੈਗਾ, ਵਨ ਵਨ ਡਾਲਰ ਜਾਂ ਫੋਰ ਡਾਲਰ, ਥ੍ਰੀ ਪੁਆਇੰਟ ਫਾਈਵ ਡਾਲਰ। ਹਰੇਕ ਚੀਜ਼ ਦੀ ਆਪਣੀ ਆਪਣੀ ਸਪੈਸ਼ਲਿਟੀ ਵਿਖਾਈ ਜੀ ਇਹਨਾਂ ਨੇ। ਬਟ ਸਭ ਤੋਂ ਮੇਨ ਗੱਲ ਆ ਜਾਂਦੀ ਹੈ ਜੀ ਮਾਰਕੀਟਿੰਗ ਦਾ ਵੇ, ਵੀ ਆਪਾਂ ਜੇ ਉਂਝ ਚੀਜ਼ ਵੇਚੀਏ ਤੇ ਬੰਦਾ ਕੀ ਪਤਾ ਐਵੇਂ ਵੇਖ ਕੇ ਛੱਡ ਜੇ, ਬਟ ਜਿੱਦਾਂ ਇਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ ਹਰੇਕ ਚੀਜ਼, ਤੇ ਉਹ ਇੱਕ ਬਹੁਤ ਵਧੀਆ ਤਰੀਕਾ ਹੈ। ਆਪਣੇ ਇੰਡੀਆ 'ਚ ਮੇਰੇ ਖਿਆਲ 'ਚ ਕੋਈ ਖਾਸ ਕਰਕੇ ਇਹਦੇ ਜ਼ਿਆਦਾ ਇੰਨਾ ਕੋਈ ਇਸ ਗੱਲ ਵੱਲ ਧਿਆਨ ਨਹੀਂ ਦਿੰਦਾ, ਬਟ ਜੇ ਆਪਾਂ ਮਾਰਕੀਟਿੰਗ ਸਟ੍ਰੈਟ ਸਟ੍ਰੈਟਜੀ ਨੂੰ ਆਪਣੀ ਵਧੀਆ ਬਣਾ ਕੇ ਰੱਖਾਂਗੇ, ਸੋ ਆਪਾਂ ਕਹਿ ਸਕਦੇ ਹਾਂ ਵੀ ਆਪਣਾ ਬਿਜ਼ਨਸ ਚੱਲਣ ਦੇ ਜ਼ਿਆਦਾ ਚਾਂਸ ਨੇ। ਆਹ ਟੇਬਲ ਦਾ ਜਿਵੇਂ ਪ੍ਰਾਈਸ ਹੁਣ two hundred ninety nine dollar ਹੈ ਜੀ। ਪਿੱਛੇ ਵਾਲਾ ਜਿਹੜਾ ਹੈ ਇਹਦਾ ਅੱਠ ਡਾਲਰ ਹੈ, ਥੱਲੇ ਵਾਲੀ ਜਿਹੜੀ ਪਲੇਟ ਆ ਉਹਦਾ ਚਾਰ ਡਾਲਰ ਹੈ ਜੀ। ਆਹ ਚੇਅਰ ਹੋ ਗਈ, ਚੇਅਰ ਦਾ ਪ੍ਰਾਈਸ ਇੱਕ ਸੌ ਉੱਨੀ ਡਾਲਰ। ਟੇਬਲ ਹੋ ਗਿਆ ਦੋ ਸੌ ਨੜਿੰਨਵੇਂ ਡਾਲਰ। ਤੇ ਕੱਪ ਹੋਲਡਰ ਬਕਾਇਦਾ ਹਨਾ, ਇਹਦਾ ਵੀ ਉੱਨੀ ਡਾਲਰ। ਆਹ ਟੇਬਲ ਦੀ ਹਾਈਟ ਐਡਜਸਟ ਵੀ ਹੋ ਜਾਂਦੀ ਹੈ। ਇਹਨੂੰ ਸਹੀ ਕੰਮ ਲੱਭਿਆ, ਇਹ ਖੇਡ ਖੇਡ ਕੇ ਵਹਿੰਦਾ ਪਿਆ ਵੀ ਹਾਂ ਥੱਲੇ ਵੀ ਹੋ ਜਾਂਦਾ ਹੁੰਦਾ। It's good. ਹਾਂ, ਸਭ ਤੋਂ ਮੇਨ ਗੱਲ ਤਾਂ ਇੱਥੇ ਇੱਕ ਚੀਜ਼ ਨੋਟਿਸ ਕੀਤੀ ਹੈ ਵੀ ਜਿਹੜੀ ਚੀਜ਼ ਇਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ, ਉਹ ਇਹਨਾਂ ਨੇ ਇੱਕ ਵੱਖਰੇ ਤਰੀਕੇ ਨਾਲ ਕੀਤੀ ਹੈ ਵੀ ਜਿਹੜਾ ਬੰਦੇ ਦਾ ਦਿਲ ਕਰੇ ਲੈਣ ਨੂੰ, ਹੈ ਨਾ।
ਹੂੰ ਹਾਂ ਹਾਂ।
ਹੁਣ ਆਪਣੇ ਇੰਡੀਆ 'ਚ ਆਪਾਂ ਜਾਂਦੇ ਹਾਂ ਅਤੇ ਉੱਥੇ ਜਾ ਕੇ ਵੇਖਦੇ ਹਾਂ ਵੀ ਕਿਤੇ ਵੀ ਜਾਈਏ, ਉਹਨਾਂ ਨੇ ਸਮਾਨ ਸਿੱਧਾ ਰੱਖਿਆ ਹੁੰਦਾ ਵੀ ਆਹ ਸਮਾਨ ਹੈ, ਆਹ ਰੇਟ ਹੈ। ਬੰਦਾ ਕਈ ਵਾਰੀ ਵੇਖ ਕੇ ਵੀ ਛੱਡ ਆਉਂਦਾ, ਪਰ ਇੱਥੇ
ਪਰ ਇਹਨਾਂ ਨੇ ਡੈਕੋਰੇਟ ਹੀ ਐਵੇਂ ਕੀਤੀ ਹੋਈ ਕਿ ਬੰਦਾ ਇਨਫਲੂਐਂਸ ਹੋ ਜਾਂਦਾ ਚੀਜ਼ ਦੇਖ ਕੇ, ਉਹਦਾ ਜੀਅ ਕਰਦਾ ਕਿ ਆਹ ਲੈ ਲਈਏ।
ਵੀ ਆਹ ਚੀਜ਼ ਬੰਦਾ ਲਵੇ ਅਤੇ ਜ਼ਿਆਦਾ ਬੈਟਰ ਰਹੇਗਾ, ਕਿਉਂਕਿ ਵੇਖਣ 'ਚ ਬਹੁਤ ਉਹਨਾਂ ਨੇ ਆਈ ਕੈਚੀ ਬਹੁਤ ਬਣਾਈਆਂ ਹੋਈਆਂ ਨੇ ਚੀਜ਼ਾਂ, ਹੈ ਨਾ।
ਹੂੰ ਹੂੰ
ਅਤੇ ਹਰੇਕ ਬੰਦੇ ਦਾ ਦਿਲ ਕਰਦਾ ਯਾਰ ਵੀ ਹੈ ਨਾ ਵੀ ਬਾਏ ਕਰੇ ਅਤੇ ਆਪਣੇ ਘਰ ਨੂੰ ਹੋਰ ਵੀ ਸੋਹਣਾ ਬਣਾਏ ਇਹਨਾਂ ਚੀਜ਼ਾਂ ਨਾਲ। ਬਈ ਜਿਹੜਾ ਬੰਦਾ ਪਹਿਲੇ ਵਾਰੀ ਆਉਂਦਾ ਉਹ ਆਪਣੇ ਆਪਣੇ ਧਿਆਨ ਰੱਖੇ ਵੀ ਆਹ ਸਾਈਨ ਬੋਰਡ ਨਾਲ ਨਾਲ ਫੋਲੋ ਕਰਦਾ ਰਹੇ, ਨਹੀਂ ਤੇ ਕਈ ਵਾਰੀ ਬੰਦਾ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਏਰੀਏ 'ਚ ਘੁੰਮੀ ਜਾਂਦਾ। ਸੋ ਰਿਐਲਿਟੀ ਹੈ। ਇਹਨੂੰ ਤੂੰ ਬਾਏ ਕਰ ਲੈ, ਇਹਨੂੰ ਨਾ ਨਾਲ ਲੈ ਕੇ ਸੌਈਂ। ਉਹ ਪਿੰਡਾਂ ਵਿੱਚ ਨਹੀਂ ਫਿਰਦੇ ਹੁੰਦੇ ਬਾਬੇ ਲੈ ਕੇ ਸੱਪ ਨੂੰ ਗਲੇ 'ਚ ਪਾ ਕੇ, ਉਹ ਪਰਸ 'ਚ ਫਿਰ ਗਲੇ 'ਚ ਪਾ ਕੇ ਇਹਨੂੰ।
ਲੱਗਦੇ ਤਾਂ ਹੈ ਨਾ ਸ਼ੇਰ ਨੂੰ, ਜਿਹੜੇ ਮੇਲੇ 'ਚ ਲੈ ਕੇ ਲੱਗਦੇ ਸੀ ਵਿਚਾਰੇ, ਇਹ ਕੁੱਟ ਕੁੱਟ ਬਿਠਾ ਜਾਂਦੇ ਆ।
ਕਿੰਨੇ ਦੀ ਇਹ? ਤੀਹ ਡਾਲਰ ਦੀ।
ਥਰਟੀ।
ਲੋ ਜੀ, ਉਹਨਾਂ ਨੇ ਸਪੈਸ਼ਲ ਇੱਧਰ ਬਫੇ ਸੈੱਟ ਵੀ ਲਾਇਆ ਹੋਇਆ ਇਹਨਾਂ ਨੇ ਵੀ ਕਸਟਮਰਾਂ ਵਾਸਤੇ। ਸੋ ਬਫੇ ਸੈੱਟ ਦਾ ਮਤਲਬ ਹੁੰਦਾ ਵੀ ਤੁਸੀਂ ਇਹਨਾਂ ਨੇ ਵੱਖਰੀਆਂ ਵੱਖਰੀਆਂ ਡਿਸ਼ਾਂ ਬਣਾਈਆਂ ਹੁੰਦੀਆਂ ਨੇ ਜੀ ਖਾਣ ਪੀਣ ਵਾਲੀਆਂ, ਸੋ ਤੁਸੀਂ ਇੱਕ ਸਪੈਸੀਫਿਕ ਅਮਾਊਂਟ ਵੀ ਇੱਕ ਫਿਕਸ ਅਮਾਊਂਟ ਪੇ ਕਰਨੀ ਹੁੰਦੀ ਹੈ ਅਤੇ ਉਹਦੇ ਵਿੱਚ ਤੁਸੀਂ ਜਿਹੜੀਆਂ ਚੀਜ਼ਾਂ ਇਹਨਾਂ ਨੇ ਖਾਣ ਵਾਲੀਆਂ ਰੱਖੀਆਂ ਹੁੰਦੀਆਂ ਨੇ, ਤੁਸੀਂ ਉਹ ਖਾ ਸਕਦੇ ਹੋ, ਪਰ ਤੁਸੀਂ ਇੱਕ ਵਾਰ ਹੀ ਖਾ ਸਕਦੇ ਹੋ। ਸੋ ਇੱਧਰ ਇੱਧਰੋਂ ਜਾਣਾ ਪੈਂਦਾ ਮੈਨੂੰ ਲੱਗਦਾ, ਟਰਾਲੀ ਲੈ ਕੇ ਆਪਣਾ ਵਿੱਚ ਲੱਗਣਾ ਪੈਂਦਾ। ਉਹ ਭਾਜੀ ਟਰਾਲੀ ਲੈ ਕੇ ਤਿਆਰ ਹੋ ਗਏ ਨੇ।
ਸਾਰੀ ਢਾਈ ਡਾਲਰ ਦੀ ਕਾਫੀ ਹੈ, ਜੋ ਮਰਜ਼ੀ ਲੈ ਲਓ, ਫਿਰ ਘਰੇ ਆਓ।
ਹਾਂਜੀ ਦੋਸਤੋ, ਉੱਤੇ ਸਾਰਾ ਸਮਾਨ ਡਿਸਪਲੇ ਵਾਲਾ ਹੈ, ਬਾਕੀ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਤੁਹਾਨੂੰ ਬਾਏ ਥੱਲਿਓਂ ਜਾ ਕੇ ਕਰਨੀ ਪੈਣੀ ਹੈ। ਸੋ ਥੱਲੇ ਉਹਨੇ ਟਰਾਲੀਆਂ ਆਪਾਂ ਇੱਥੋਂ ਲਵਾਂਗੇ ਤੇ ਉਹਦੇ ਵਿੱਚ ਆਪਣਾ ਸਮਾਨ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਉਹਨੂੰ ਆਪਣੇ ਘਰ ਲਿਜਾ ਸਕਦੇ ਹਾਂ। ਲੋ ਜੀ, ਮੈਂ ਇੱਕ ਸਰਾਣਾ ਚੱਕ ਲਿਆ।
ਮਤਲਬ ਕੁਛ ਨਾ ਕੁਛ ਤੇ ਬਾਏ ਕਰਕੇ ਜਾਈਏ। ਬਾਕੀ ਤੁਸੀਂ ਵੇਖੋ, ਇੱਥੇ ਹੁਣ ਫੁੱਲ ਗੋਦਾਮ ਭਰਿਆ ਪਿਆ, ਉੱਤੋਂ ਤੱਕ ਸ਼ੈਲਫਾਂ ਦੇ ਉੱਤੇ ਮਸ਼ੀਨਾਂ ਨਾਲ ਸਮਾਨ ਰੱਖਿਆ ਹੁੰਦਾ ਇਹਨਾਂ ਨੇ, ਤੇ ਇੱਥੋਂ ਆਪਾਂ ਬਾਏ ਕਰ ਸਕਦੇ ਹਾਂ। ਜਿੱਦਾਂ ਮੈਂ ਪਹਿਲਾਂ ਕਿਹਾ ਸੀ, ਉੱਦਾਂ ਹੀ ਜਿਵੇਂ ਵੀ ਹੁਣ ਉੱਤੋਂ ਤੇ ਬੰਦਾ ਇੱਕ ਵਾਰੀ ਵੇਖ ਆਂਦਾ ਸਾਰਾ ਵੀ ਇੱਦਾਂ ਇੱਦਾਂ ਆਪਾਂ ਡੈਕੋਰੇਟ ਕਰ ਲਾਂਗੇ, ਪਰ ਜਿਹੜਾ ਅਸਲ ਸਮਾਨ ਜਿੱਥੋਂ ਲੈਣਾ ਆਪਾਂ ਉਹ ਥੱਲੇ ਰੱਖਿਆ ਹੋਇਆ ਇੱਦਾਂ ਇਹਨਾਂ ਨੇ ਪੈਕਿੰਗਾਂ ਕਰ ਕਰਕੇ ਬਾਕਸ ਦੇ ਵਿੱਚ। ਤੇ ਜ਼ਿਆਦਾਤਰ ਜਿਹੜਾ ਟੇਬਲ ਹੁੰਦੇ ਨੇ ਸਾਰੇ ਉਹ ਡਿਸਮੈਂਟਲ ਹੋਏ ਹੁੰਦੇ ਨੇ। ਡਿਸਮੈਂਟਲ ਦਾ ਮਤਲਬ ਕਿ ਉਹ ਅਲੱਗ-ਅਲੱਗ ਪਾਰਟ ਵਿੱਚ ਰੱਖੇ ਹੋਏ ਹੁੰਦੇ ਨੇ ਇਹਨਾਂ ਨੇ। ਤੇ ਇੱਦਾਂ ਆਪਾਂ ਸਿਰਫ ਆਹ ਬਾਕਸ ਲੈ ਜਾਣੇ ਹੁੰਦੇ ਨੇ ਤੇ ਘਰ ਜਾ ਕੇ ਪਲਾਸ ਪੇਚਕਸ ਨਾਲ ਜੋੜ ਦੇਣਾ ਹੁੰਦਾ ਆਪਣਾ ਟੇਬਲ ਨੂੰ। ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ ਏਰੀਏ ਵੰਡੇ ਹੋਏ ਨੇ ਇਹਨਾਂ ਨੇ ਵੀ ਆਹ ਵਾਲੀ ਚੀਜ਼ ਇੱਥੇ ਪਈ ਹੋਈ ਹੈ ਤੇ ਆਪਣਾ ਲਿਜਾਓ ਆਹ ਵਾਲੀਆਂ ਚੀਜ਼ਾਂ ਤੇ ਆਪਣੇ ਘਰ ਜਾ ਕੇ ਆਪਣੀਆਂ ਆਪ ਜੋੜ ਲਓ ਟੂਲਸ ਨਾਲ, ਤੇ ਆਲ ਗੁੱਡ ਆ ਜੀ ਸਾਰਾ। ਅਸੀਂ ਵੀ ਆਪਣਾ ਟੇਬਲ ਚੱਕ ਲਿਆ, ਹੁਣ ਘਰ ਜਾ ਕੇ ਖੋਲਾਂਗੇ।
ਚੇਅਰ ਚੱਕਣੀ ਆ।
ਚੇਅਰ ਅਜੇ ਚੱਕਾਂਗੇ, ਬਾਕੀ ਘਰ ਜਾ ਕੇ ਇਹਨੂੰ ਆਪਾਂ ਅਨਬਾਕਸ ਕਰਾਂਗੇ ਤੇ ਟੂਲਸ ਨਾਲ ਆਪਾਂ ਇਹਨੂੰ ਜੋੜਾਂਗੇ ਤੇ ਫਿਰ ਤੁਹਾਨੂੰ ਘਰ ਜਾ ਕੇ ਵਿਖਾਵਾਂਗੇ। ਬਾਕੀ ਆਪਾਂ ਇੱਕ ਇਹ ਵੀ ਲਿਆਇਆ ਛੋਟਾ ਜਿਹਾ, ਬੜਾ ਸੋਹਣਾ ਲੱਗਦਾ ਪਿਆ।
ਜ਼ਿਆਦਾ ਬੈਟਰ ਹੈ, ਸਾਰਾ ਕੁਝ ਰੱਖ।
ਛੋਟੇ ਜਵਾਕ ਵੇਖੋ, ਉਹ ਬਹਿ ਗਿਆ ਜੀ ਉੱਥੇ। ਜਵਾਕਾਂ ਦੇ ਹੀ ਕੰਮ ਹੁੰਦੇ ਆ। ਬਾਈ ਨੇ ਚੇਅਰ ਵੀ ਚੱਕ ਲਈ ਤੇ ਟੇਬਲ ਵੀ ਚੱਕ ਲਿਆ, ਬਾਈ ਤਿਆਰ ਹੈ। ਚੈੱਕਆਊਟਸ ਦੇ ਨੇੜੇ ਇਹਨਾਂ ਨੇ ਆ ਕੌਲੀਆਂ ਵੀ ਰੱਖੀਆਂ ਹੋਈਆਂ ਨੇ ਜੀ, ਅੱਸੀ ਸੈਂਟ ਦੀ ਇੱਕ ਏ। ਸੋ ਬਾਕੀ ਆਪਾਂ ਸਮਾਨ ਆਪਣਾ ਰੱਖ ਲਿਆ, ਚੇਅਰ ਰੱਖ ਲਈ, ਟੇਬਲ ਰੱਖ ਲਿਆ, ਨਾਲ ਇੱਕ ਦੋ ਚੀਜ਼ਾਂ ਇਹ ਲਈਆਂ, ਨਾਲ ਮੇਰਾ ਸਰਾਣਾ ਹੋ ਗਿਆ। ਬਾਕੀ ਚੈੱਕ ਆਊਟ ਕਰਦੇ ਹਾਂ, ਘਰ ਜਾਂਦੇ ਹਾਂ, ਘਰ ਜਾ ਕੇ ਇਹਦਾ ਅਨਬਾਕਸ ਕਰਦੇ ਹਾਂ, ਫਿਰ ਤੁਹਾਨੂੰ ਬਣਾ ਕੇ ਵਿਖਾਵਾਂਗੇ। ਵਿੱਚ ਮੈਂ ਕਲਿੱਪ ਪਾ ਦਿਆਂਗਾ ਵੀ ਟੇਬਲ ਕਿੱਦਾਂ ਦਾ ਲੱਗਦਾ। ਸੋ ਫਸਟ ਫਲੋਰ ਤੋਂ ਥੱਲੇ ਆਉਣ ਲਈ ਇਹਨਾਂ ਨੇ ਲਿਫਟਾਂ ਲਾਈਆਂ ਹੋਈਆਂ ਨੇ ਜੀ ਵੱਡੀਆਂ ਖੁੱਲ੍ਹੇ ਸਪੇਸ ਵਾਲੀਆਂ, ਤੇ ਉਹਦੇ ਵਿੱਚ ਆਪਣੀ ਤੁਸੀਂ ਟਰੋਲੀ ਸਮੇਤ ਤੁਸੀਂ ਆਪਣਾ ਸਾਰਾ ਸਮਾਨ ਰੱਖ ਸਕਦੇ ਹੋ। ਜਿਵੇਂ ਹੁਣ ਆਹ ਇਹਨੇ ਵੀ ਹੁਣ ਆਪਣਾ ਸਮਾਨ ਲੈ ਕੇ ਆਂਦਾ ਸੀ, ਜਿਵੇਂ ਹੁਣ ਉਹ ਲੈ ਕੇ ਆਇਆ ਸਮਾਨ ਆਪਣਾ, ਤੇ ਅਸੀਂ ਵੀ ਸਮਾਨ ਇੱਥੋਂ ਹੀ ਲੈ ਕੇ ਆਏ ਹਾਂ। ਤੇ ਸਾਹਮਣੇ ਆਪਣਾ ਇੱਥੇ ਆਪਣੀ ਗੱਡੀ ਪਾਰਕ ਕਰੋ, ਗੱਡੀ 'ਚ ਸਮਾਨ ਰੱਖੋ ਤੇ ਈਜ਼ੀ ਵੇ ਨਾਲ ਜਾਓ। ਪੂਰਾ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ, ਕਿਸੇ ਤਰੀਕੇ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੰਦੇ।